ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਫਿਲਮਾਉਣੀ ਆ ਮਿੱਤਰੋ, ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਮਸਤੇ ਵਾਲੇ ਦੇ ਵਿੱਚ। ਮਸਤੇ ਵਾਲਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਹੀ ਪਿੰਡ ਆ ਇਹ, ਤੇ ਜੀਰੇ ਤੋਂ 10 11 9 10 ਕਿਲੋਮੀਟਰ ਦੀ ਦੂਰੀ ਤੇ ਨੇੜੇ ਪਿੰਡ ਨੂਰਪੁਰ ਰਹਿ ਗਿਆ ਮਿੱਤਰੋ। ਤੇ ਜੇ ਆਪਾਂ ਇੱਧਰ ਨੂੰ ਜਾਂਦੇ ਆ ਤਾਂ ਬੁੱਟਰ ਹਾਸ਼ਮ ਵਾਲਾ ਹਨਾ, ਮੋਗਾ ਸ਼ੁਰੂ ਹੋ ਜਾਂਦਾ ਇੱਥੇ ਮੋਗੇ ਦੀ।
ਮੋਗਾ ਸ਼ੁਰੂ ਹੋ ਜਾਂਦਾ। ਮੋਗੇ ਦੀ ਹੱਦ, ਫਿਰੋਜ਼ਪੁਰ ਦੀ ਹੱਦ ਮੋਗਾ ਸ਼ੁਰੂ ਹੋ ਜਾਂਦਾ।
ਠੀਕ ਹੈ ਬਾਈ। ਇੱਥੇ ਜਿਹੜਾ ਇਹ ਪਿੰਡ ਆ ਨਾ ਮਿੱਤਰੋ, ਇਹ ਫਿਰੋਜ਼ਪੁਰ ਜ਼ਿਲ੍ਹੇ ਦੀ ਹੱਦ ਦਾ ਪਿੰਡ ਆ ਤੇ ਇਹਦੋਂ ਗਾਂਹ ਮੋਗੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੁੰਦੀ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸ਼ੌਂਕ ਆ ਬਾਈ ਹੁਣਿਆਂ ਨੂੰ ਚੰਗੀਆਂ ਜਾਨਵਰਾਂ ਦਾ। ਸ਼ੌਂਕ ਬਾਈ ਹੁਣਾਂ ਨੂੰ ਵੀ ਆਪਾਂ ਕਹਿ ਸਕਦੇ ਆ ਵੀ ਨਾਰਮਲ ਹੋ ਸਕਦਾ, ਪਰ ਬਾਈ ਹੁਣਾਂ ਦਾ ਬੇਟਾ ਬਾਹਰ ਫੋਰਨ ਕੰਟਰੀ ਦੇ ਵਿੱਚ ਸਥਿਤ, ਆਸਟ੍ਰੇਲੀਆ ਦੇ ਵਿੱਚ ਨਾ, ਆਸਟ੍ਰੇਲੀਆ ਦੇ ਵਿੱਚ ਵੀਰਾ ਸਥਿਤ ਆ, ਉਹਨੂੰ ਹੱਦੋਂ ਵੱਧ ਸ਼ੌਂਕ ਆ ਮਿੱਤਰੋ ਜਾਨਵਰਾਂ ਦਾ।
ਹਾਂਜੀ ਹਾਂਜੀ।
ਔਰ ਅੱਜ ਸ਼ੌਂਕ ਦੇ ਨਾਲ ਜਾਨਵਰ ਇੱਕ ਤਿਆਰ ਕੀਤਾ ਬਾਈ ਹੁਣਾਂ ਨੇ, ਕੱਟਾ। ਇਹ ਮਿੱਤਰੋ ਪਹਿਲਾਂ ਹੀ ਦੱਸ ਦੇਵਾਂ ਵੀ ਇਹ ਚੜਿੱਕ ਮੇਲੇ ਦਾ ਜੇਤੂ ਕੱਟਾ, 10ਵਾਂ ਨੰਬਰ ਇਹਨੇ ਪ੍ਰਾਪਤ ਕੀਤਾ ਹੋਇਆ ਖੀਰੀ ਕੈਟਾਗਰੀ ਦੇ ਵਿੱਚ, ਤੇ ਆ ਜਿਹੜਾ ਇਹਨੇ ਅਵਾਰਡ ਜਿੱਤਿਆ ਹੋਇਆ ਮਿੱਤਰੋ। ਸਰਟੀਫਿਕੇਟ ਤੋਂ ਵਿਖਾ ਦਿੰਦਾ ਤੁਹਾਨੂੰ, ਜਿਹੜਾ ਮਿੱਤਰੋ ਪਿਛਲੇ ਸਾਲ 23, 24, 25 ਫਰਵਰੀ ਨੂੰ ਹੋਇਆ ਸੀਗਾ ਚੜਿੱਕ ਪਿੰਡ ਦੇ ਵਿੱਚ, ਚੜਿੱਕ ਦੀ ਪਸ਼ੂ ਮੰਡੀ ਦੇ ਵਿੱਚ ਮੇਲਾ ਵੱਡਾ ਬਾਈ ਸਨੀ ਗਿੱਲ ਰਣੀ ਵਾਲੇ ਹੁਣਾਂ ਨੇ ਕਰਾਇਆ ਸੀ, ਭਰਾ ਹੁਣਾਂ ਨੇ ਰਲ ਕੇ, ਤੇ ਉਸ ਮੇਲੇ ਦਾ ਜੇਤੂ ਕੱਟਾ ਇਹ ਹੁਣ ਮਿੱਤਰੋ ਲਾਤਾ ਵਾ ਵਿਕਾਊ।
ਸੇਲ ਕਰਨਾ।
ਜੇ ਆਪਾਂ ਸੀਮਨ ਵਾਲੇ ਪਿਓ ਵਾਲੇ ਪੱਖ ਤੋਂ ਸੋਚਦੇ ਹਾਂ ਤਾਂ ਇਹ ਲక్ష్ਮੀ ਡੈਰੀ ਫਾਰਮ ਵਾਲੇ ਦਾਰੇ ਦਾ ਬੱਚਾ ਵਾ, ਮਾਂ ਦਾ ਦੁੱਧ ਦਾ ਵੀ ਚੰਗਾ ਰਿਕਾਰਡ ਆ ਮਿੱਤਰੋ। ਕਰਦੇ ਆ ਗੱਲਾਂ ਬਾਤਾਂ ਖੁੱਲ੍ਹ ਕੇ ਆਪਾਂ ਬਾਈ ਹੁਣਾਂ ਤੋਂ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ, ਵਧੀਆ ਜੀ।
ਸਿਹਤਾਂ ਘਰ ਪਰਿਵਾਰ ਦੀ ਠੀਕ ਆ ਬਾਈ।
ਹਾਂਜੀ, ਵਧੀਆ ਬਿਲਕੁਲ ਜੀ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਨਾਮ ਜੀ ਸਰਦਾਰ ਕੁਲਵਿੰਦਰ ਸਿੰਘ ਜੀ, ਪਿੰਡ ਮਸਤੇ ਵਾਲਾ ਜੀ।
ਜੀ ਜੀ ਜੀ, ਐਕਸ ਆਰਮੀ ਦੇ ਵਿੱਚ ਜੀ, ਠੀਕ ਆ ਬਾਈ ਜੀ।
ਮੈਂ ਐਕਸ ਆਰਮੀ ਜੀ। ਹਾਂਜੀ ਹਾਂ, ਹਾਂਜੀ ਹਾਂਜੀ, ਫੌਜ ਚੋਂ ਰਿਟਾਇਰ ਹੈ।
ਹੁਣ ਵੀ ਜੌਬ ਕਰਦੇ ਕਿ ਰਿਟਾਇਰਮੈਂਟ ਹੈ ਜੀ?
ਨਹੀਂ, ਰਿਟਾਇਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਸਾਲ ਕੀਤੀ ਜੌਬ ਜੀ ਫਿਰ?
ਮੈਂ 20 ਸਾਲ ਜੀ।
20 ਸਾਲ, ਠੀਕ ਹੈ ਬਾਈ।
ਹਾਂਜੀ।
ਅੱਛਾ ਬਾਈ, ਘਰ ਆਪਣਾ ਕਿਹੜੀ ਸਾਈਡ ਆ ਗਿਆ ਇਹ ਮਸਤੇ ਵਾਲੇ ਪਿੰਡ ਦੇ ਵਿੱਚ?
ਇਹ ਸਰ ਫਿਰੋਜ਼ਪੁਰ ਜ਼ਿਲ੍ਹੇ ਦਾ ਤਹਿਸੀਲ ਜੀਰਾ ਦਾ ਲਾਸਟ ਪਿੰਡ ਆ ਜੀ।
ਲਾਸਟ ਪਿੰਡ ਆ ਗਿਆ,
ਇਹਦੋਂ ਅੱਗੇ ਮੋਗਾ ਪਿੰਡ ਆ ਜੀ, ਮੋਗਾ ਦਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਇਹ ਅਖੀਰਲਾ।
ਤੇ ਆਪਣਾ ਘਰ ਤਾਂ ਬਾਹਰ ਰਹਿ ਗਿਆ ਹਨਾ ਖੇਤਾਂ ਦੇ ਵਿੱਚ?
ਹਾਂਜੀ ਹਾਂਜੀ, ਆਪਣਾ ਘਰ ਪਿੰਡ ਤੋਂ ਤਕਰੀਬਨ 1 ਕਿਲੋਮੀਟਰ ਦੂਰ ਹੈ ਆਪਣਾ ਪਿੰਡ। ਹਾਂਜੀ।
ਠੀਕ ਹੈ। ਇਹ ਜਿਹੜੀ ਫਿਰ ਜਿਹੜੀ ਆਪਣਾ ਘਰ ਆ ਗਿਆ, ਇਹ ਕਿਹੜੀ ਸੜਕ ਦੇ ਉੱਤੇ ਆ ਗਿਆ ਬਾਹਰ?
ਇਹ ਜੀ ਆਪਣਾ ਮੇਨ, ਕਿਸੇ ਨੇ ਆਪਣੇ ਪਿੰਡ ਆਉਣਾ ਹੋਵੇ ਤਾਂ ਮੇਨ ਆਪਣਾ ਪਾਵਰ ਹਾਊਸ ਆ ਜੀ, 440 KV, 220 KV।
ਪਾਵਰ ਹਾਊਸ, ਠੀਕ ਹੈ ਜੀ। ਤੇ ਉਹਦੇ ਕੋਲੇ ਆਪਣਾ ਨੇੜੇ,
ਹਾਂਜੀ, ਵੱਡਾ। ਹਾਂਜੀ ਹਾਂਜੀ, ਬਿਲਕੁਲ ਜੀ, ਪਾਵਰ ਹਾਊਸ ਦੀ ਲੋਕੇਸ਼ਨ ਲਾ ਕੇ ਕੋਈ ਵੀ ਇੱਥੇ ਪਹੁੰਚ ਸਕਦਾ ਜੀ।
ਠੀਕ ਆ ਬਾਈ ਜੀ।
ਹਾਂਜੀ
ਅੱਛਾ ਬਾਈ, ਇੱਕ ਕੱਟਾ ਵੇਚਣਾ ਹਨਾ, ਤੇ ਇਹ ਪਿਓ ਵਾਲੇ ਪੱਖ ਤੋਂ ਪਹਿਲਾਂ ਦੱਸਿਓ ਮੈਨੂੰ ਕਿਹੜੇ ਸੀਮਨ ਦਾ?
ਹਾਂਜੀ।
ਇਹ ਜੀ ਲక్ష్ਮੀ ਡੇਅਰੀ ਵਾਲਿਆਂ ਦਾ ਜੀ, ਦਾਰਾ ਦਾਰਾ ਦੇ ਹਾਂਜੀ।
ਦਾਰੇ ਦਾ। ਠੀਕ ਆ ਬਾਈ। ਅੱਛਾ ਬਾਈ, ਹੁਣ ਇਹ ਉਮਰ ਕਿੰਨੀ ਦਾ ਹੋ ਗਿਆ?
ਇਹ ਤਕਰੀਬਨ ਜੀ 2.5 ਸਾਲ ਦਾ ਹੋ ਗਿਆ ਜੀ।
2.5 ਸਾਲ ਦਾ ਹੋ ਗਿਆ।
ਹਾਂਜੀ।
ਅੱਛਾ, ਫਿਰ ਜਦੋਂ ਤੁਸੀਂ ਮੇਲੇ ਤੇ ਲੈ ਕੇ ਗਏ ਸੀ ਉਦੋਂ ਕਿੰਨੀ ਉਮਰ ਦਾ ਸੀ?
ਉਦੋਂ ਤਕਰੀਬਨ ਲਾ ਲਓ ਜੀ ਫਰਵਰੀ 'ਚ ਮੇਲਾ ਸੀ ਜੀ।
ਹਾਂਜੀ।
ਤੇ 10 ਮਹੀਨੇ ਪਿੱਛੇ ਲਾ ਲਓ ਜੀ, ਯਾਨੀ ਕਿ ਲਗਭਗ 2 ਸਾਲ ਦੇ ਨੇੜੇ ਸੀ।
ਠੀਕ ਹੈ, 2 ਸਾਲ ਦੇ ਨੇੜੇ।
ਹਾਂਜੀ, 1.75 ਸਾਲ।
ਠੀਕ ਆ ਬਾਈ। ਫਿਰ ਤੇ ਹੁਣ ਅੱਛਾ ਬਾਈ, ਇਹ ਫਿਰ ਹੁਣ ਮੰਨ ਲਾ 2.5 ਸਾਲ ਦਾ ਹੋ ਗਿਆ, ਮਈਆਂ ਮੁਈਆਂ ਕ੍ਰਾਸ ਕਰਦਾ ਫਿਰ ਇਹ?
ਹਾਂਜੀ, ਮੱਝਾਂ ਕ੍ਰੋਸ ਕਰਾਈਆਂ ਜੀ।
ਤਕਰੀਬਨ ਕਿੰਨੀਆਂ ਕੁ ਹੋ ਗਈਆਂ ਹੋਣਗੀਆਂ ਇਹਦੀਆਂ ਤਾਂ?
ਇਹਦੇ ਤੋਂ ਤਕਰੀਬਨ ਜੀ ਆਪਣਾ ਚਾਚੇ ਦਾ ਮੁੰਡਾ ਜੀ, ਉਹਦਾ ਡੇਅਰੀ ਆਪਦਾ ਡੇਅਰੀ ਫਾਰਮ ਆ, 20 ਤੋਂ 25 ਮੱਝਾਂ ਦਾ ਉਹਨਾਂ ਦਾ ਫਾਰਮ ਆ ਆਪਣੇ ਗੁਆਂਢ।
ਜੀ ਠੀਕ ਹੈ ਜੀ,
ਉਹਨੇ 5 ਤੋਂ 6 ਡੰਗਰ ਕਰਵਾਏ ਸੀ।
ਉਹਦਾ ਕ੍ਰਾਸ ਆ ਹੈ ਜੀ।
ਹਾਂਜੀ, ਬਹੁਤ ਵਧੀਆ ਬੱਚੇ ਦਿੱਤੇ ਆ ਜੀ।
ਆਹ ਕੱਟੀ ਫਿਰ ਇਸੇ ਦੀ ਹੋਈ ਹੈ ਜੀ?
ਹਾਂਜੀ, ਇਹ ਕੱਟੀ ਇਸੇ ਦੀ ਹੈ ਜੀ।
ਕਿੰਨੇ ਦਿਨਾਂ ਦੀ ਆ ਗਈ ਜੀ ਇਹ ਕੱਟੀ?
ਇਹ ਕੱਟੀ ਜੀ ਤਕਰੀਬਨ 14 ਦਿਨ ਦੀ ਹੈ ਜੀ।
14 ਦਿਨਾਂ ਦੀ ਆ।
ਹਾਂਜੀ, ਇਹ ਬਹੁਤ ਐਕਟਿਵ ਆ ਜੀ।
ਕਿਆ ਬਾਤ ਆ, ਗਰੋਥ ਗਰਾਥ ਬੱਚੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਫਾਸਟ ਆ ਜੀ।
ਫਾਸਟ ਆ ਕੱਟੀ ਹੈ ਨਾ। ਹੂੰ ਹੂੰ ਬਾਕੀ ਇੱਕ ਗੱਲ ਹੋਰ ਵੀ ਆ, ਜੇ ਆਪਾਂ ਬਾਡੀ ਸਟਰਕਚਰ ਮਿਲਾਉਣੇ ਆ ਤੇ ਮੇਲ ਖਾਂਦਾ ਹਜੇ ਬੱਚਾ, ਜਿਵੇਂ ਜਿਵੇਂ ਵੱਡਾ ਹੋਣਾ ਉਵੇਂ ਉਵੇਂ ਤਾਂ ਗੱਲਬਾਤ ਟਿਕਾਣੇ ਲੱਗਣੀ ਆ।
ਤੇ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਤੁਸੀਂ ਇਹਨਾਂ ਦੇ ਸਰੀਰ ਦੀ ਐਕਟੀਵਿਟੀ ਵੇਖ ਸਕਦੇ ਹੋ।
ਹੂੰ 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 ਅੱਛਾ, ਤੇ ਇਹ ਮਤਲਬ ਕੱਟਾ ਫਿਰ ਸੀਲ ਸੂਲ ਚੰਗਾ ਹੈ
ਹਾਂ ਬਿਲਕੁਲ ਜੀ, ਜੈ ਜੀ ਬਿਲਕੁਲ। ਮਤਲਬ ਥੋੜਾ ਜਿਹਾ ਕਰਦਾ, ਮਤਲਬ ਜਿਵੇਂ ਉੱਪਰ ਬੰਦਾ ਮੇਰੇ ਤੋਂ ਹਰ ਬੰਦਾ ਕਹਿੰਦਾ ਨੱਥ ਮਾਰ ਦੋ, ਪਰ ਮੇਰੇ ਜੀ ਨਹੀਂ ਕਰਦਾ ਮਾਰਨ ਨੂੰ।
ਜੀ? ਹਾਂ, ਮੈਂ ਉਹੀ ਗੱਲ ਪੁੱਛ ਰਿਹਾ, ਠੰਡਾ ਕਰਕੇ ਤੁਸੀਂ ਨੱਥ ਨਹੀਂ ਮਾਰੀ ਆ।
ਹਾਂ ਬਿਲਕੁਲ ਜੀ, ਬਿਲਕੁਲ ਜੀ। ਹੁਣ ਆ ਦੂਜਾ ਇਹਨੂੰ ਭਾਵੇਂ ਥੱਲੋਂ ਦੀ ਲੰਘ ਜਾਈਏ, ਮੈਂ ਕੁਛ ਨਹੀਂ ਇਹਨੇ ਕਹਿਣਾ ਜੀ।
ਹੂੰ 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 ਇਹ ਜੈਲਾ ਵਾ।
ਹਾਂਜੀ ਬਿਲਕੁਲ ਜੀ,
ਅੱਛਾ, ਤੇ ਦੂਜੀ ਗੱਲ ਇਹ ਆ ਵੀ ਮੰਨ ਲਾ ਜਿਹੜੇ ਦੂਜੇ ਬੱਚੇ ਆਏ ਆ ਉਹ ਵੀ ਚੰਗੇ ਆਏ ਆ ਫਿਰ?
ਉਹ ਬਿਲਕੁਲ ਵਧੀਆ ਤੰਦਰੁਸਤ ਬੱਚੇ ਆ ਜੀ।
ਓਕੇ ਦੀ ਰਿਪੋਰਟ ਜਾਵਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਫਿਰ ਹੁਣ ਇਹਨੂੰ ਵੇਚਣ ਦਾ ਇਰਾਦਾ ਕੀ ਕਾਰਨ ਬਣ ਗਿਆ, ਕਾਹਤੋਂ ਬਣ ਗਿਆ ਵੇਚਣ ਦਾ?
ਕਾਰਨ ਸਰ ਬੱਚਾ ਆਪਣਾ ਲੜਕਾ ਆਸਟ੍ਰੇਲੀਆ ਜੀ।
ਜੀ
ਹਾਂਜੀ, ਤੇ ਉਹ ਥੋੜਾ ਜਿਹਾ ਆਪਾਂ ਨੂੰ ਕਹਿ ਰਿਹਾ ਵੀ ਥੋੜਾ ਕੰਮ ਘਟਾਓ ਤੁਸੀਂ, ਵੀ ਕੰਮ ਜ਼ਿਆਦਾ ਮਤਲਬ ਤੁਹਾਨੂੰ ਤੇ ਕੰਮ ਘਟਾਓ।
ਜੀ ਜੀ ਜੀ।
ਵੈਸੇ ਜੀ ਤਾਂ ਨਹੀਂ ਕਰਦਾ, ਪਰ ਮਜਬੂਰੀ ਥੋੜੀ ਇਹੀ ਹੈ ਵੀ ਪਸ਼ੂ ਜ਼ਿਆਦਾ ਸੀ, ਇਸ ਕਰਕੇ ਥੋੜਾ ਵੇਚਣ ਦਾ ਸੋਚ ਰਿਹਾ ਜੀ।
ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ
ਇੱਕ ਐ ਹੋ ਗਿਆ ਨਾ, ਮੰਨ ਲਾ ਵੀ ਇਹ ਕੰਮ ਦੇ ਵਿੱਚ ਫਿਰ ਮੰਨ ਲਓ ਜਿਹੜਾ ਸਾਹਣ ਰੱਖਣਾ, ਇਹਨੂੰ ਤਾਂ ਟਾਈਮ ਦੇਣਾ ਪੈਂਦਾ, ਘੰਟਾ ਸੁਬਾਹ ਤੇ ਘੰਟਾ ਸ਼ਾਮ।
ਹਾਂਜੀ ਹਾਂਜੀ, ਬਿਲਕੁਲ ਟਾਈਮ ਦੇਣਾ ਪੈਂਦਾ ਜੀ। ਹਾਂਜੀ, ਟਾਈਮ ਤਾਂ ਦੇਣਾ ਨਹੀਂ।
ਇਹਨੂੰ ਤਾਂ ਇਹਦੀ ਤਾਂ ਮੰਨ ਲਓ ਇਹਦੀ ਤਾਂ ਮਿਹਨਤ ਹੁਣ ਜ਼ਰੂਰੀ ਆ।
ਹਾਂਜੀ ਹਾਂਜੀ
ਜੇ ਹੁਣ ਮੰਨ ਲਓ ਤੁਸੀਂ ਵੀ ਜੇ ਇਹਦੀ ਤੋਰ ਚਾਲ ਬਣਾਉਣੀ ਆ ਨਾ, ਤੇ ਇਹਨੂੰ ਤਾਂ ਤੋਰਨਾ ਪੈਣਾ 2-2.5 ਕਿਲੋਮੀਟਰ।
ਹਾਂਜੀ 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 ਹਾਂਜੀ, ਤੋਰਨਾ ਪੈਣਾ ਜੀ, ਤੋਰਨਾ।
ਜਿਵੇਂ ਘੋੜਾ ਰੱਖ ਲਿਆ ਤੇ ਸਾਹਣ ਰੱਖ ਲਿਆ, ਇਹ ਤਾਂ ਇੱਕ ਬਰਾਬਰ ਆ ਜੀ।
ਇਹ ਭਾਜੀ ਮੈਂ ਤੁਹਾਨੂੰ ਦੱਸਦਾ, ਚੜਿੱਕ ਮੇਲੇ ਦਾ ਚਲੋ ਜੇਤੂ ਤਾਂ ਹੈ ਹੀ ਆ ਇਹ, ਮਤਲਬ ਕਿ ਜੇ ਇਹਨਾਂ ਦਾ ਥੋੜਾ ਉਦੋਂ ਤੁਰਨ ਦਾ ਅਸੀਂ ਸਿਖਾਇਆ ਵੀ ਨਹੀਂ ਇਹਨੂੰ, ਤੇ ਜੇ ਸਿਖਾਇਆ ਹੁੰਦਾ ਤੇ ਹੋ ਸਕਦਾ ਪਹਿਲੇ ਨੰਬਰਾਂ 'ਚ ਹੀ ਆਉਂਦਾ।
ਜੀ। ਹੂੰ
ਬਿਲਕੁਲ ਜੀ।
ਪਹਿਲੇ ਨੰਬਰ ਤੇ ਬਿਊਟੀ ਬਹੁਤ ਸੀ, ਸ਼ੌਕੀਨੀ ਬੜੀ ਸੀ ਕੱਟੇ ਦੇ।
ਹਾਂ, ਬਿਊਟੀ ਬਹੁਤ ਹੀ। ਹਾਂਜੀ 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 ਹਾਂਜੀ।
ਅੱਛਾ ਬਾਈ, ਫਿਰ ਹੁਣ ਵੇਚਣਾ ਰੇਟ ਰੂਟ ਫਿਰ ਕੋਈ ਇਹਦਾ ਤੈਅ ਕੀਤਾ ਕਿ ਕੀ ਇਰਾਦਾ ਬਣਾਇਆ
ਰੇਟ ਸਰ ਚੜਿੱਕ ਮੇਲੇ ਤੋਂ ਜਾਣ ਤੋਂ ਪਹਿਲਾਂ ਮਤਲਬ ਕਿ ਮੈਨੂੰ 1.5 ਲੱਖ ਰੁਪਈਆ ਮਿਲਦਾ ਸੀ।
ਇਹਦਾ ਉਥੋਂ ਮੇਲੇ ਤੋਂ ਜਾਣ ਤੋਂ ਪਹਿਲਾਂ?
ਹਾਂਜੀ, ਪਹਿਲਾਂ ਜੀ, ਉਦੋਂ ਤਾਂ ਕੋਈ ਕੰਪੀਟੀਸ਼ਨ ਵੀ ਨਹੀਂ, ਮਤਲਬ ਕੰਪੀਟੀਸ਼ਨ ਤੋਂ ਪਹਿਲਾਂ ਦੀ ਗੱਲ ਹੈ ਜੀ।
ਠੀਕ ਜੀ। ਹੁਣ ਫਿਰ ਕੀ ਇਰਾਦਾ ਬਣਾਇਆ ਆਪਾਂ?
ਹੁਣ ਸਰ ਮਤਲਬ ਕਿ 2.5 ਲੱਖ ਦੇ ਆਸ-ਪਾਸ ਦਾ ਇਰਾਦਾ, ਬਾਕੀ ਮੌਕੇ ਤੇ ਦੇਖਿਆ ਜਾਊਗਾ ਜੀ, ਥੋੜਾ ਬਹੁਤ ਜਿਵੇਂ ਵੀ ਹੋਇਆ।
ਠੀਕ ਹੈ ਜੀ। ਇਹ ਹੈ ਬਾਈ ਗੱਲ, ਤੁਸੀਂ ਮੰਨ ਲਓ ਤੁਸੀਂ ਵੱਡੇ ਹੋ ਮੇਰੇ ਤੋਂ, ਕਿਉਂਕਿ ਇਹ ਦੌਰ ਸੀ ਨਾ ਜਿਹੜਾ ਇਹਦਾ, ਮੰਨ ਲਓ ਜੇਕਰ ਇਹ ਪਹਿਲੇ ਦੂਜੇ ਨੰਬਰ ਤੇ ਆ ਜਾਂਦਾ ਤੇ ਤੁਸੀਂ ਭਾਵੇਂ ਦਿੰਦੇ ਜਿੰਨੇ ਮਰਜ਼ੀ ਪੈਸੇ।
ਹਾਂਜੀ ਹਾਂਜੀ ਹਾਂਜੀ
ਦੂਜੀ ਗੱਲ ਇਹ ਆ ਜਾਂਦੀ ਵੀ ਇਹਦੀ ਮਾਂ ਦਾ ਦੁੱਧ ਸੀ ਜਿਹੜਾ ਆਪਾਂ ਜਿਵੇਂ ਹਨਾ ਮੰਨ ਲਓ ਇੱਕ ਤਾਂ ਹੁੰਦਾ ਕਹਿਣ ਵਾਲਾ ਤੇ ਇੱਕ ਹੁੰਦਾ ਚੋਣ ਵਾਲਾ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਜੇ ਆਪਣੇ ਕੋਲ ਇਹਦੀ ਮਾਂ ਹੈਗੀ ਆ, ਜੇ ਇਹਦੀ ਮੌਜੂਦ ਆ, ਤੇ ਉਹ ਕਿੰਨਾ ਦੁੱਧ ਦਿੰਦੀ ਆ?
ਸਰ, ਆਪਣੇ ਟਾਈਮ ਪਹਿਲਾਂ ਤਾਂ ਮਤਲਬ ਕਿ 18 ਤੋਂ 20 ਕਿਲੋ ਦੁੱਧ ਦਿੰਦੀ ਰਹੀ ਹੈ।
ਠੀਕ ਹੈ ਜੀ।
ਤੇ ਐਤਕੀ ਮਤਲਬ ਕਿ ਅਜੇ ਥੋੜਾ ਜਿਹਾ 15-16 ਕਿਲੋ ਦੁੱਧ ਹੈਗਾ ਜੀ।
ਹੁਣ ਵੀ ਤਿਆਰੀ ਦੇ ਵਿੱਚ।
ਹਾਂਜੀ ਹਾਂਜੀ।
ਇਹ ਫਿਰ ਅੱਛਾ, ਇਸੇ ਮੰਨ ਲਓ 15-16 ਕਿਲੋ ਤੇ ਜੇ ਚੱਲਦੀ ਆ, ਜੇ ਹੁਣ ਇਹ ਪੀਕ ਲੈਵਲ 18-20 ਕਿਲੋ ਤੇ ਚੱਲ ਦੂਗੀ, ਫਿਰ ਚਵਾਈ ਕਰਕੇ ਕੋਈ ਦੇ ਸਕਦੇ ਆਪਾਂ, ਜੇ ਕੋਈ ਚਵਾਈ ਕਰਕੇ ਖਰੀਦਣਾ ਜੀ, ਕਹੇ ਕੋਈ ਮੈਂ ਮਾਂ ਦੀ ਇਹਦੀ ਚਵਾਈ ਕਰਨੀ ਆ ਤੇ ਬਈ ਚਵਾ ਦਿਆਂਗੇ ਆਪਾਂ ਜੀ।
ਹਾਂ ਹਾਂਜੀ, 18 ਤਾਂ ਆਰਾਮ ਨਾਲ ਕੱਢ ਜੀ। ਹਾਂਜੀ, ਬਿਲਕੁਲ ਬਿਲਕੁਲ ਦੇ ਦਾਂਗੇ। ਹਾਂਜੀ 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 ਹਾਂਜੀ, ਚਵਾ ਦਾਂਗੇ, ਚਵਾ ਦਾਂਗੇ।
ਠੀਕ ਆ ਜੀ, ਫਿਰ ਤਾਂ ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਅੱਛਾ, ਇਹ ਦੰਦੋਂ ਤਾਂ ਫਿਰ ਹੁਣ ਦੋ ਦੰਦ ਹੋ ਗਿਆ ਹੋਊਗਾ?
ਦੋ ਦੰਦ ਹੋ ਗਿਆ ਜੀ।
ਦੋ ਦੰਦ ਹੋ ਗਿਆ, ਠੀਕ ਆ ਬਾਈ।
ਇਹ ਬਾਕੀ ਇਹ ਇਹਦੀਆਂ ਭੈਣਾਂ ਨੇ ਜੀ। ਇਹ ਪਹਿਲੇ ਸੂਏ ਝੋਟੀ ਨੇ 16 ਕਿਲੋ ਦੁੱਧ ਕੱਢਿਆ ਜੀ।
ਠੀਕ ਆ।
ਇਹ ਵੀ ਭੈਣ ਇਹਦੀ ਹੈ।
ਆਹ ਜਿਹੜੀਆਂ ਦੋਵੇਂ?
ਹਾਂ ਹਾਂਜੀ, ਇਹ ਤਿੰਨੇ ਭੈਣਾਂ ਹੀ ਇਹਦੀਆਂ ਜੀ।
ਅੱਛਾ, ਆਹ ਤਿੰਨੇ ਭੈਣਾਂ ਹੀ ਆ।
ਹਾਂਜੀ।
ਆਹ ਜਿਹੜੀ ਨੇ 16 ਕਿਲੋ ਕੱਢੇ ਤੇ ਆਹ ਹੁਣ ਸੂਈ ਹੋਈ ਆ ਪਹਿਲਾਂ, ਹਨਾ?
ਨਹੀਂ, ਇਹਨੂੰ ਸੂਈ ਨੂੰ ਨਾ ਮਤਲਬ ਹੋ ਗਏ ਆ 8-9 ਮਹੀਨੇ।
ਠੀਕ ਆ ਜੀ।
ਹਾਂਜੀ, ਹੁਣ ਤਾਂ ਇਹ ਤੋਕੜ ਆ ਜੀ। ਇਹਨੇ ਵੀ ਮਤਲਬ ਕਿ 12 ਕਿਲੋ ਦੁੱਧ ਕੱਢਿਆ ਸੀ।
ਹੁਣ ਕਿੰਨੇ ਦੁੱਧ ਤੇ ਚੱਲਦੀ ਆ? ਕਿਆ ਬਾਤ ਹੈ ਜੀ, ਥੱਲੋਂ ਬੜੀ ਚੰਗੀ ਕੱਟੀ ਹਨਾ।
ਹਾਂਜੀ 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 ਹਾਂਜੀ।
ਤੇ ਉਹ ਪਰਲੀ ਨੇ ਬਈ, ਉਹ ਤਿੰਨ ਥਾਣੀ ਆ ਬਈ।
ਉਹ ਥਾਣ ਥੋੜਾ ਜਿਹਾ ਉਹਨੂੰ ਪ੍ਰੋਬਲਮ ਆ ਗਈ ਸਰ, ਖਰਾਬ ਹੋ ਗਿਆ।
ਅੱਛਾ, ਥਣ ਮਰਿਆ ਹੀ ਆ।
ਹਾਂਜੀ ਹਾਂਜੀ।
ਮੈਂ ਤਾਂ ਕਿਤੇ ਜਮਾਂਦਰੂ ਹੀ ਤਲ ਤੋਲਾ ਤਿੰਨਾਂ ਥਣਾਂ ਚੋਂ ਹੀ।
ਬਾਕੀ ਦੁੱਧ ਇਹ ਵੀ 14 ਕਿਲੋ ਦੁੱਧ ਚਵਾਇਆ ਨੇ ਤਿੰਨਾਂ ਦਾ। ਹਾਂਜੀ ਹਾਂਜੀ। ਹੁਣ 5 ਮਹੀਨਿਆਂ ਦੀ ਗੱਭਣ ਆ ਜੀ।
ਕਿਆ ਬਾਤ, ਹੁਣ 5 ਮਹੀਨਿਆਂ ਦੀ ਗੱਭਣ ਆ, ਠੀਕ ਹੈ ਵੀ।
ਹਾਂਜੀ, ਇਹ 3 ਮਹੀਨਿਆਂ ਦੀ ਗੱਭਣ ਆ ਜੀ।
ਮੰਨ ਲਓ ਕਹਿ ਸਕਦੇ ਆ ਵੀ ਆਪਾਂ ਇੱਕ ਘਰਾਣਾ ਜਿਹੜਾ ਕੁੱਲ ਮਿਲਾ ਕੇ ਬਲੱਡ ਦੁੱਧ ਲੈਣ ਦੇ ਵਿੱਚ ਵੀ ਤੇ ਬਿਊਟੀ ਦੇ ਵਿੱਚ ਵੀ ਦੋਵੇਂ ਮੇਲ ਚੰਗੇ ਖਾਂਦੇ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, 2.5 ਲੱਖ ਦੇ ਇਹਦੇ ਵਿੱਚੋਂ ਫਿਰ ਮਾਣ ਤਾਣ ਖੁੱਲ ਕੇ ਜੇ ਕੋਈ ਕਵੇ ਯਾਰ ਰੱਖਣ ਨੂੰ ਲੈ ਕੇ ਜਾਣਾ, ਸ਼ੌਂਕੀ ਬੰਦਾ ਆ ਜਾਏ ਤੇ ਫਿਰ ਕਰ ਦਿਆਂਗੇ।
ਹਾਂਜੀ, ਬਿਲਕੁਲ ਕਰਾਂਗੇ ਜੀ।
ਠੀਕ ਆ ਬਾਈ। ਅੱਛਾ, ਨੰਬਰ ਸਾਂਝਾ ਕਰਿਓ ਇੱਕ ਵਾਰੀ ਆਪਣਾ ਜੀ।
ਹਾਂਜੀ, ਬਿਲਕੁਲ। ਆਪਣਾ ਨੰਬਰ ਹੈ ਜੀ 96279 83873 ਜੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
96279 83873 ਜੀ।
ਜੀ ਠੀਕ ਹੈ। ਲੈ ਜੀ, ਹੁਣ ਖੋਲ ਦਿਓ ਇਹਨੂੰ, ਮਾਲੀ ਨੂੰ ਤੋਰ ਕੇ ਵਿਖਾ ਦਿਓ ਇੱਕ ਵਾਰੀ ਜੀ।
ਠੀਕ ਹੈ ਜੀ।
ਲੈ ਵੀ ਮਿੱਤਰੋ, ਤੇ ਹੁਣ ਤੁਸੀਂ ਤੁਰਦਾ ਵੇਖ ਲਓ ਕਿਰਾਂ ਦੀ ਇਹਨੂੰ ਮੈਂ ਐਨ ਡਿਟੇਲ ਆ ਜਿਹੜੀ ਇਹਦੀ ਲੈਤੀ ਆ, ਫੁੱਲ ਜਾਣਕਾਰੀ ਲੈਤੀ ਆ। ਹੁਣ ਮੈਂ ਤੁਹਾਨੂੰ ਇਹਦੀ ਚਾਲ ਵਗੈਰਾ ਵਿਖਾ ਦਿੰਦਾ, ਕਿਉਂਕਿ ਵੈਸੇ ਤਾਂ ਬਾਹਰ ਕੱਢ ਲੈਂਦਾ, ਪਰ ਬਾਹਰ ਆਏ ਆ ਵੀ ਇਹ ਕਿਤੇ ਕੱਢਿਆ ਨਹੀਂ ਬਾਈ ਹੋਣਿਆਂ ਨੇ, ਡਰਦਾ ਵਾ ਥੋੜਾ ਜਿਹਾ। ਉੱਥੇ ਰੱਖ ਮੋੜ ਲਓ ਕੋਈ ਗੱਲ, ਕਿਉਂਕਿ ਡਰਦਾ ਵਾ ਥੋੜਾ ਜਿਹਾ ਬਾਹਰ, ਕਿਉਂਕਿ ਇਹ ਵਾਕਿਆ ਹੀ ਗੱਲ ਬਾਈ ਦੀ ਵਾਂਗੂ ਪਹਿਲੇ ਦੂਜੇ ਨੰਬਰ ਤੇ ਲੱਗਣ ਵਾਲੀ ਚੀਜ਼ ਸੀਗੀ।
ਹਾਂਜੀ ਹਾਂ, ਪਿੱਛੇ ਪਿੱਛੇ।
ਕਿਉਂਕਿ ਜੇ ਕੱਟਾ ਮੇਲੇ ਤੇ ਜਾਣਾ ਚਾਹੁੰਦੇ ਆ ਤੁਸੀਂ ਵੀ, ਤੇ ਮਿੱਤਰੋ ਫਿਰ ਅੱਗੇ ਮੇਲੇ ਪੰਜ ਆ ਪੰਜਾਬ ਦੇ ਵਿੱਚ ਐਗਰੀ ਦਾ, ਪੰਜਾਬ ਪੰਜੇ ਮੇਲੇ ਪੰਜਾਬ ਦੇ ਵਿੱਚ ਟੌਪ ਦੇ ਮੇਲੇ ਆ। ਮੰਨ ਲਓ ਤੁਸੀਂ ਧਨੌਲੇ ਤੋਂ ਪਹਿਲਾਂ ਮਾਨਸਾ, ਮਾਨਸੇ ਤੋਂ ਪਹਿਲਾਂ, ਸੌਰੀ ਮਾਨਸਾ ਤੋਂ ਬਾਅਦ ਧਨੌਲਾ, ਧਨੌਲੇ ਤੋਂ ਬਾਅਦ ਆ ਗਿਆ ਫਿਰ PDFA ਵਾਲਾ ਮਿੱਤਰੋ, ਜਿਹੜਾ ਮੰਨ ਲਓ ਤੁਸੀਂ ਸੰਸਥਾ ਨੇ ਚੈਂਪੀਅਨ ਕਰਾਉਣੀ ਆ, ਉਦੋਂ ਬਾਅਦ ਫਿਰ PDFA ਆ ਜਾਣਾ, ਉਦੋਂ ਬਾਅਦ ਫਿਰ ਚੜੈਕ ਮੇਲਾ, ਚੜੈਕ ਸੌਰੀ ਪਹਿਲਾਂ ਆਊਗਾ PDFA ਮੇਲੇ ਤੋਂ। ਤੇ ਐਤਕੀ ਤਾਂ ਮੰਨ ਲਓ ਵੀ ਪਹਿਲਾਂ ਪੰਜਾਬ ਦੇ ਵਿੱਚ ਇਕੱਲਾ ਸਿਰਫ PDFA ਦਾ ਮੇਲਾ ਹੁੰਦਾ ਸੀ, ਤੇ ਹੁਣ ਮਿੱਤਰੋ ਤੁਹਾਨੂੰ ਪੰਜ ਮੇਲੇ ਦੇਖਣ ਨੂੰ ਮਿਲਣਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਕੋਸ਼ਿਸ਼ ਚੈਨਲਾਂ ਦੀ ਇਹੀ ਹੈ ਵੀ ਪੰਜਾਬ ਦੇ ਵਿੱਚ 8-10 ਮੇਲੇ ਲੱਗਿਆ ਕਰਨ, ਤਾਂ ਕਿ ਉਤਸ਼ਾਹ ਜਿਹੜਾ ਜਦੋਂ ਕੋਈ ਉਂਗਲ ਫੜ ਕੇ ਬੱਚਾ ਜਿਹੜਾ ਅੱਜ 5 ਸਾਲ ਦਾ ਬਾਪੂ ਦੇ ਨਾਲ ਮੇਲਾ ਵੇਖਣ ਜਾਊਗਾ ਨਾ, ਤਾਂ ਉਹ ਮੇਲੇ ਦੇ ਵਿੱਚੋਂ ਆ ਕੇ ਆਪਦੇ ਘਰੇ ਸਾਰੇ ਪਰਿਵਾਰ ਨੂੰ ਜ਼ਰੂਰ ਗੱਲ ਕਹੂਗਾ ਕਿ ਪਾਪਾ ਆਪਾਂ ਚੰਗੇ ਜਾਨਵਰ ਰੱਖੀਏ। ਤੇ ਜਦੋਂ ਇਹ ਗੱਲ ਆ ਗਈ, ਉਦੋਂ ਬਾਹਰ ਵਾਲਾ ਦੌਰ ਆਟੋਮੈਟਿਕ ਖਤਮ ਹੋ ਜਾਊਗਾ। ਕੋਸ਼ਿਸ਼ ਸਾਡੀ ਇਹ ਰਹੂਗੀ, ਪਰ ਤੁਸੀਂ ਸਾਥ ਦਿਓ, ਮੇਲਿਆਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਿਓ, ਆਪਣੇ ਜਾਨਵਰਾਂ ਨੂੰ ਤਿਆਰ ਜ਼ਰੂਰ ਕਰਨ ਲੱਗ ਜਾਓ, ਕਿਉਂਕਿ ਮਹੀਨਾ ਬਾਕੀ ਆ, 20 ਦਿਨ ਬਸ, ਉਹ ਤੋਂ ਬਾਅਦ ਮੇਲੇ ਲਗਾਤਾਰ ਰੈਗੂਲਰ ਚਾਲੂ ਆ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਵਿਸ਼ੇ ਦੇ ਨਾਲ। ਜਿਉਂਦੇ ਰਹੋ, ਸ਼ੁਕਰੀਆ, ਧੰਨਵਾਦ।